ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਪ੍ਰਧਾਨ ਮੰਤਰੀ ਮਿਸਟਰ ਕਾਰਨੀ ਵਧੀਆ ਤੇ ਟੌਪ ਦੀ ਡੀਲ ਲੈਣ ਵਾਸਤੇ ਮੈਕਸੀਕੋ ਪਹੁੰਚੇ। ਡੀਲ ਉਹਨਾਂ ਦੀ ਕੀ ਹੋਈ ਆ, ਇਹਦੇ ਤੇ ਆਪਾਂ ਝਾਤ ਮਾਰਦੇ ਹਾਂ ਜੀ। ਕੈਨੇਡਾ ਮੈਕਸੀਕੋ ਦੋਵਾਂ ਕੰਟਰੀਆਂ ਨੇ ਆਪਸ ਦੇ ਵਿੱਚ ਆਪਣੇ ਸਬੰਧ ਜਿਹੜੇ ਆ ਉਹਨਾਂ ਨੂੰ ਹੋਰ ਡੀਪਨ ਕਰਨ ਲਈ, ਇਕਨੋਮਿਕ ਸਿਕਿਉਰਿਟੀ ਟਾਈਜ਼ ਨੂੰ ਹੋਰ ਵਧਾਉਣ ਲਈ ਦੋਨਾਂ ਕੰਟਰੀਆਂ ਨੇ ਆਉਣ ਵਾਲੇ ਸਮੇਂ 'ਚ ਜਿਹੜੀ ਕੋਸਮਾ ਦੀ ਨੈਗੋਸ਼ੀਏਸ਼ਨ ਆ ਉਸ ਨੂੰ ਚੈਲੰਜ ਨੂੰ ਕਿੱਦਾਂ ਕਬੂਲਣਾ, ਉਹਦੇ ਲਈ ਯੂਨਾਈਟਿਡ ਸਟੇਟਸ ਦੇ ਨਾਲ ਤਿੰਨਾਂ ਕੰਟਰੀਆਂ ਰਲ ਕੇ ਆਪਣਾ ਬਿਜ਼ਨਸ ਟਾਈਜ਼, ਜਿਹੜੀਆਂ ਟ੍ਰੇਡ ਟਾਈਜ਼ ਕਿੱਦਾਂ ਬਣਾਉਣੀਆਂ ਨੇ, ਉਸ ਨੂੰ ਲੈ ਕੇ ਦੋਨਾਂ ਕੰਟਰੀਆਂ ਨੇ ਆਪਣੇ ਦੇ ਵਿੱਚ ਸਮਝੌਤੇ ਜਿਹੜੇ ਆ ਉਹ ਕਰ ਲਏ ਆ। ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ ਜਿਹੜੇ ਨੇ ਉਹ ਮੈਕਸੀਕੋ ਸਿਟੀ 'ਚ ਪਹੁੰਚੇ ਨੇ ਤੇ ਉੱਥੋਂ ਦੀ ਪ੍ਰਾਈਮ ਮਿਨਿਸਟਰ ਹਮ ਰੁਤਬਾ ਪ੍ਰੈਜ਼ੀਡੈਂਟ ਕਲੌਡੀਆ ਸ਼ੇਨਮੋਨ ਦੇ ਨਾਲ ਅੱਜ ਉਹਨਾਂ ਨੇ ਸਾਂਝੀ ਪ੍ਰੈਸ ਕਾਨਫਰੰਸ ਵੀ ਜਿਹੜੀ ਆ ਉਹ ਕੀਤੀ ਆ। ਦੋਨਾਂ ਨੇ ਉੱਥੋਂ ਦੇ ਜਿਹੜਾ ਮੇਨ ਬਿਲਡਿੰਗ ਆ ਉਹਦੇ ਕੋਰੀਡੋਰ ਤੋਂ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਅਸੀਂ ਇੱਕ ਨਵਾਂ ਜਿਹੜਾ ਇਰਾ ਆ ਉਸ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਕੰਪਰੀਹੈਂਸਿਵ ਸਟ੍ਰੈਟੇਜਿਕ ਪਾਰਟਨਰਸ਼ਿਪ ਦੋਨੋਂ ਕੰਟਰੀ ਜਿਹੜੇ ਆ ਉਹ ਕਰਨਗੇ। ਜੁਆਇੰਟ ਪ੍ਰੈਸ ਕਾਨਫਰੰਸ ਦੇ ਵਿੱਚ ਮਿਸਟਰ ਕਾਰਨੀ ਨੇ ਕਿਹਾ ਹੈ ਕਿ ਅਸੀਂ ਕੈਨੇਡਾ ਮੈਕਸੀਕੋ ਐਗਰੀਮੈਂਟ ਜਿਹੜਾ ਆ ਉਸ ਨੂੰ ਅੱਗੇ ਵਧਾਵਾਂਗੇ, ਕੋਸਮਾ ਨੂੰ ਹੋਰ ਆਉਣ ਵਾਲੇ ਸਮੇਂ 'ਚ ਮਜ਼ਬੂਤ ਕਰਾਂਗੇ। ਦੱਸ ਦਈਏ ਕਿ ਮੈਕਸੀਕੋ ਤੇ ਕੈਨੇਡਾ ਦੋਨਾਂ ਨੂੰ ਫਿਕਰ ਲੱਗਾ ਹੋਇਆ ਹੈ ਕਿ ਅਗਲੇ ਸਾਲ ਜਿਹੜੀ ਕੋਸਮਾ ਦੀ ਜਿਹੜੀ ਕੁਸਮਾ ਦੀ ਜਿਹੜੀ ਹੈਗੀ ਰੀਨਿਊਅਲ ਅਮਰੀਕਾ ਦੇ ਨਾਲ, ਕਿਤੇ ਮਿਸਟਰ ਡੋਨਲਡ ਟਰੰਪ ਉਹਨੂੰ ਅਬੋਲਿਸ਼ ਨਾ ਕਰ ਦੇਣ, ਉਸ ਨੂੰ ਕਿੱਦਾਂ ਸਿਰੇ ਚਾੜ੍ਹਨਾ, ਇਸ ਨੂੰ ਲੈ ਕੇ ਦੋਨੋਂ ਕੰਟਰੀ ਜਿਹੜੇ ਉਹ ਚਿੰਤਤ ਨੇ। ਸੋ ਦੋਨਾਂ ਕੰਟਰੀਆਂ ਨੇ ਆਪਣਾ ਇਨਫਰਾਸਟ੍ਰਕਚਰ ਸਿਸਟਮ ਨੂੰ ਬਿਲਡ ਕਰਨ ਲਈ, ਰੇਡ ਰੋਡ ਲਈ ਜਾਂ ਫਿਰ ਆਪਣਾ ਬਿਜ਼ਨਸ ਵਧਾਉਣ ਲਈ ਤੇ ਕ੍ਰਾਈਮ ਨੂੰ ਟੈਕਲ ਕਿੱਦਾਂ ਕਰਨਾ, ਇਸ ਨੂੰ ਲੈ ਕੇ ਆਪਣੇ ਦੋਨਾਂ ਕੰਟਰੀਆਂ ਦੇ ਸੰਬੰਧ ਜਿਹੜੇ ਹੋਰ ਵਧੀਆ ਬਣਾਉਣ ਲਈ ਇਹਨਾਂ ਨੇ ਕੁਝ ਐਗਰੀਮੈਂਟਸ ਦੇ ਉੱਪਰ ਸਾਈਨ ਕੀਤੇ ਆ। ਇਹਦੇ ਬਾਰੇ ਹੋਰ ਡਿਟੇਲਸ ਜਿਹੜੀ ਆਏਗੀ ਤੁਹਾਡੇ ਨਾਲ ਅਸੀਂ ਸਾਂਝੀ ਜਿਹੜੀ ਆ ਉਹ ਕਰ ਦੇਵਾਂਗੇ ਜੀ। ਅਗਲੀ ਅੱਜ ਦੀ ਵਿਸ਼ੇਸ਼ ਤੇ ਵੱਡੀ ਖਬਰ ਜਿਹਦੇ ਤੇ ਅਸੀਂ ਝਾਤ ਮਾਰਨਾ ਚਾਹੁੰਦੇ ਹਾਂ ਉਹ ਹੈ ਬਿੱਲ ਸੀ ਇਕੱਈ ਕੁਬੈਕ ਨੇ ਜਿਹੜਾ ਸੈਕੂਲਰ ਬਿੱਲ ਲਿਆਂਦਾ ਸੀ, ਉਸ ਨੂੰ ਲੈ ਕੇ ਕੈਨੇਡਾ ਸਰਕਾਰ ਨੇ ਹਿੰਮਤ ਦਿਖਾਈ ਆ। ਫੈਡਰਲ ਗਵਰਨਮੈਂਟ ਨੇ ਇਸ ਗੱਲ ਦੀ ਰਿਕੁਐਸਟ ਕੀਤੀ ਆ ਸੁਪੀਰੀਅਰ ਕੋਰਟ ਨੂੰ ਕਿ ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਆ, ਜਿਸ ਦੀ ਵਰਤੋਂ ਕਰਦਿਆਂ ਹੋਇਆਂ ਜਿਹੜਾ ਸੈਕੂਲਰ ਬਿੱਲ ਪਾਸ ਕੀਤਾ ਸੀ ਖਾਸ ਤੌਰ ਤੇ ਪ੍ਰੋਵਿੰਸ ਆਫ ਕੁਬੈਕ ਨੇ, ਸੋ ਮਿਨਿਸਟਰ ਜਿਹੜੇ ਨੇ ਇਹਦੇ ਮਿਸਟਰ ਸੇਨ ਫਰੇਜ਼ਰ, ਉਹਨਾਂ ਨੇ ਇਸ ਨੂੰ ਲੈ ਕੇ ਜਿਹੜੀ ਕੱਲ ਸਟੇਟਮੈਂਟ ਵੀ ਦਿੱਤੀ ਆ ਕਿ ਇਹਦੇ ਦੇ ਉੱਪਰ ਐਕਚੁਅਲੀ ਲਿਮਟ ਹੋਣੀ ਚਾਹੀਦੀ ਹੈ ਕਿ ਤੁਸੀਂ ਇਸ ਨੂੰ ਕਿੰਨੇ ਕੁ ਤੱਕ ਯੂਜ਼ ਕਰ ਸਕਦੇ ਹੋ। ਦੱਸ ਦਈਏ ਕਿ ਇਸ ਬਿੱਲ ਕਰਕੇ ਕੋਈ ਵੀ ਤੁਸੀਂ ਆਪਣਾ ਧਾਰਮਿਕ ਚਿੰਨ੍ਹ ਜਿਹੜਾ ਉਹ ਪਹਿਨ ਕੇ, ਚਾਹੇ ਕੀਪਾ ਆ, ਹਿਜਾਬ ਆ, ਈਵਨ ਦਸਤਾਰ ਬੰਨ੍ਹ ਕੇ ਤੁਸੀਂ ਸਰਕਾਰੀ ਥਾਵਾਂ ਤੇ ਜੌਬ ਨਹੀਂ ਕਰ ਸਕਦੇ। ਹਾਲਾਂਕਿ ਇਹਨਾਂ ਨੇ ਆਪਣੇ ਜਿਹੜੇ ਇਲੈਕਟਡ ਅਫੀਸ਼ੀਅਲ, ਐਮਐਲਏਜ਼ ਵਗੈਰਾ, ਉਹਨਾਂ ਨੂੰ ਇਹ ਤੋਂ ਛੋਟ ਦਿੱਤੀ ਆ। ਵੱਡੀ ਪਾਰਸ਼ੈਲਿਟੀ ਆ। ਔਰ ਦੱਸ ਦਈਏ ਕਿ ਇਸ ਨੂੰ ਲੈ ਕੇ ਵੱਡੇ ਲੀਡਰ, ਚਾਹੇ ਉਹ ਮਾਈਨੋਰਟੀ ਨੂੰ ਵੀ ਬਿਲੋਂਗ ਕਰਦੇ ਸੀ, ਇਵਨ ਕਿ ਮੈਂ ਇੱਥੇ ਜਗਮੀਤ ਸਿੰਘ ਉਹਨਾਂ ਦਾ ਵੀ ਨਾਂ ਲੈਣਾ ਚਾਹੂੰਗਾ, ਉਹਨਾਂ ਨੇ ਵੀ ਕੁਬੈਕ ਦੀਆਂ ਵੋਟਾਂ ਨੂੰ ਵੱਖ ਰੱਖ ਕੇ ਹੋਏ ਬਿੱਲ ਇਕੱਈ ਦੇ ਉੱਪਰ ਕੋਈ ਜ਼ਬਾਨ ਨਹੀਂ ਖੋਲੀ। ਈਵਨ ਕਿ ਮਿਸਟਰ ਪੀਅਰ ਪੋਲੀਐਵ ਨਹੀਂ ਬੋਲੇ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਖੁੱਲ੍ਹ ਕੇ ਤੇ ਗੱਲਬਾਤ ਨਹੀਂ ਕੀਤੀ। ਹੁਣ ਦੱਬਦੀ ਸੁਰ ਦੇ ਵਿੱਚ ਫੈਡਰਲ ਸਰਕਾਰ ਇਸ ਬਿੱਲ ਬਾਰੇ ਜਾਂ ਇਸ ਬਿੱਲ ਦੀ ਵਰਤੋਂ ਲਈ ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਸੀਗਾ, ਉਹ ਉਸ ਨੂੰ ਲੈ ਕੇ ਬੋਲਣਾ ਸ਼ੁਰੂ ਕੀਤਾ ਔਰ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਕਿਹਾ ਕਿ ਇਸ ਦੇ ਉੱਪਰ ਲਿਮਟ ਹੋਣੀ ਚਾਹੀਦੀ ਆ। ਚਰਚਾ ਤੁਹਾਡੇ ਨਾਲ ਬਣੀ ਰਹੇਗੀ। ਇਹ ਬੜਾ ਇੱਕ ਕੰਟਰੋਵਰਸ਼ੀਅਲ ਇਸ਼ੂ ਆ, ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। Former justice minister Mister David Lametti ਜਿਹੜੇ ਆ, ਉਹ ਮਿਸਟਰ ਕਾਰਨੀ ਦੀ ਪ੍ਰਿੰਸੀਪਲ ਸੈਕਟਰੀ ਦਾ ਅਹੁਦਾ ਛੱਡ ਦੇਣਗੇ, ਕਿਉਂਕਿ ਉਹਨਾਂ ਨੂੰ ਜਿਹੜੀ ਵੱਡੀ ਜੌਬ ਮਿਲੀ ਆ ਉਸ ਨੂੰ ਉਹ ਐਕਸੈਪਟ ਕਰ ਲੈਣਗੇ। ਅੱਗੇ ਵੀ ਕੱਲ੍ਹ ਆਪਾਂ ਚਰਚਾ ਕੀਤੀ ਸੀਗੀ। ਸੋ ਲਮੇਠੀ ਜਿਹੜੇ ਆ ਪੀਐਮਓ ਦੇ ਜਿਹੜੇ ਜਾਣਗੇ ਤੇ ਯੂਨਾਈਟਿਡ ਨੇਸ਼ਨ ਦੇ ਵਿੱਚ ਕੈਨੇਡਾ ਨੂੰ ਉਹ ਜਿਹੜੇ ਆ ਜਿਹੜਾ ਲੀਡ ਕਰਨਗੇ। ਇਹ ਇੱਕ ਵੱਡੀ ਖਬਰ ਹੈ ਜਿਸ ਤੇ ਅਸੀਂ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਕੈਨੇਡਾ ਇੰਟਰਨੈਸ਼ਨਲ ਪੱਧਰ ਤੇ ਫੇਰ ਪੰਗੇ ਲੈ ਰਿਹਾ, ਖਾਸ ਤੌਰ ਤੇ ਤਾਇਵਾਨ ਦੇ ਮਾਮਲੇ ਦੇ ਵਿੱਚ। ਚਾਈਨੀਜ਼ ਪ੍ਰੈਜ਼ੀਡੈਂਟ ਜੀ ਸ਼ੀ ਜਿਨਪਿੰਗ ਨੇ ਜਿਹੜਾ ਗਵਰਨਮੈਂਟ ਨੇ ਜਿਹੜੀ ਲੌਂਗ ਸਟੈਂਡਿੰਗ ਥ੍ਰੈਟ ਸੀ ਉੱਥੋਂ ਦੀ ਤਾਇਵਾਨ ਦੀ, ਉਸ ਦੇ ਮਾਮਲੇ 'ਚ ਕੈਨੇਡਾ ਕਹਿੰਦਾ ਹੈ ਕਿ ਕੈਨੇਡਾ ਦੇ ਮਿਲਟਰੀ ਆਫੀਸਰ ਨੇ ਇਸ ਮਾਮਲੇ 'ਚ ਗੱਲ ਕੀਤੀ ਹੈ ਵੀ ਅਸੀਂ ਬਿਲਕੁਲ ਪ੍ਰਿਪੇਅਰ ਹਾਂ ਕਿ ਉਸ ਦੀ ਮਾਸ ਇਵੈਕੂਏਸ਼ਨ ਲਈ ਅਸੀਂ ਜਿਹੜਾ ਇੰਡੋ ਪੈਸੀਫਿਕ ਰੀਜਨ ਆ ਉਸ ਨੂੰ ਸ਼ਾਂਤ ਬਣਾ ਸਕੀਏ। ਮੇਜਰ ਜਨਰਲ ਰਾਬਰਟ ਰਿਚੀ ਨੇ ਇਸ ਤੇ ਬਿਆਨ ਦਿੱਤਾ ਹੈ ਕਿ ਇਹਦੇ ਨਾਲ, ਇਸ ਬਿਆਨ ਦੇ ਨਾਲ ਕੈਨੇਡਾ ਦੇ ਚਾਈਨਾ ਦੇ ਨਾਲ ਸੰਬੰਧ ਜਿਹੜੇ ਆ ਬਣਾਉਣਾ ਚਾਹ ਰਿਹਾ ਕੈਨੇਡਾ, ਉਹ ਬਣ ਜਾਣਗੇ। ਇਹਦੇ ਤੇ ਅਪਡੇਟ ਤੁਹਾਡੇ ਨਾਲ ਅਸੀਂ ਜ਼ਰੂਰ ਜਾਰੀ ਰੱਖਣੀ ਹੈ ਜੀ। ਉਧਰ ਅੰਟਾਰੀਓ ਦੇ ਪ੍ਰੀਮੀਅਰ ਮਿਸਟਰ ਡਗ ਫੋਰਡ ਨੇ ਬਿਆਨ ਦਿੱਤਾ ਹੈ ਕਿ ਉਹ ਚਾਹੁੰਦੇ ਨੇ ਕਿ ਜਿਹੜੇ ਨਵੇਂ ਘਰ ਬਿਲਡ ਹੋ ਰਹੇ ਆ ਉਹਨਾਂ ਤੇ ਟੋਟਲ ਸੇਲਸ ਟੈਕਸ ਜਿਹੜਾ ਮਾਫ ਹੋਣਾ ਚਾਹੀਦਾ ਹੈ, ਤਾਂ ਕਿ ਨਵੇਂ ਘਰਾਂ ਦੀ ਬਿਲਡਿੰਗ ਦੇ ਵਿੱਚ ਹੋਰ ਰਾਹ ਪੱਧਰਾ ਹੋ ਸਕੇ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਅੰਟਾਰੀਓ ਦੇ ਡਾਕਟਰਸ ਨਾਲ ਡੀਲ ਵੀ ਸਾਈਨ ਕੀਤੀ ਆ। ਈਵਨ ਕਿ ਅੰਟਾਰੀਓ ਸਰਕਾਰ ਜਿਹੜਾ ਉਹ ਐਡਮਿਨਿਸਟ੍ਰੇਸ਼ਨ ਵਰਕ ਕਰਦੇ ਆ, ਪੇਪਰ ਵਰਕ ਕਰਦੇ ਆ, ਸਰਕਾਰ ਉਹਨਾਂ ਲਈ ਵੀ ਉਹਨਾਂ ਨੂੰ ਪੇ ਕਰੇਗੀ। ਇਹਦੀ ਹੋਰ ਡਿਟੇਲਸ ਮੇਰੇ ਕੋਲ ਨਹੀਂ ਪਹੁੰਚੀ, ਮੈਂ ਤੁਹਾਡੇ ਨਾਲ ਸਾਂਝੀ ਜਿਹੜੀ ਆਉਣ ਵਾਲੇ ਦਿਨਾਂ 'ਚ ਕਰ ਦੇਵਾਂਗਾ ਜੀ। ਉਧਰ ਕੈਨੇਡਾ ਓਨਟਾਰੀਓ ਦੇ ਸਾਰੇ ਮੇਨ ਸਟ੍ਰੀਮ ਚੈਨਲਸ ਜਿਹੜੇ ਨੇ, ਟੋਰਾਂਟੋ ਸ਼ਹਿਰ ਦੇ ਜਿਹੜੇ ਕੈਮਰੇ ਦੀ ਵੈਂਡਲਿਜ਼ਮ ਹੋ ਰਹੀ ਆ, ਵੈਂਡਲਿਜ਼ਮ ਕੀ ਹੋ ਰਹੀ ਆ, ਪੁੱਟ ਛੱਡਦੇ ਆ, ਪੁੱਟ ਦਿੱਤੇ ਆ। ਔਰ ਇਸ ਮਹੀਨੇ 'ਚ ਟੋਟਲ ਅੱਜ ਉੱਨੀ ਤਰੀਕ ਹੋਈ ਆ, ਵੀਹ ਕੈਮਰੇ ਦੀ ਤੋੜ ਭੰਨ ਜਾਂ ਉਹਨਾਂ ਨੂੰ ਟੋਟਲੀ ਰਿਮੂਵ ਕਰ ਦਿੱਤਾ ਗਿਆ, ਤੋੜ ਦਿੱਤਾ ਗਿਆ ਤੇ ਰਾਤੀ ਤਿੰਨ ਕੈਮਰੇ ਹੋਰ ਸਿਟੀ ਆਫ ਟੋਰਾਂਟੋ ਦੇ ਵਿੱਚ ਟੁੱਟ ਗਏ ਨੇ। ਸਿਟੀ ਆਫ ਟੋਰਾਂਟੋ ਇਸ ਮਾਮਲੇ 'ਚ ਕਾਫੀ ਚਿੰਤਤ ਨਜ਼ਰ ਆ ਰਿਹਾ ਹੈ। ਇਹਦੇ ਬਾਰੇ ਹੋਰ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ।
ਉਧਰ ਖਬਰਾਂ ਆ ਰਹੀਆਂ ਨੇ ਕਿ ਐਂਬੈਸਡਰ ਬ੍ਰਿਜ ਤੋਂ ਟਰੱਕ ਰਾਹੀਂ ਚਾਰ ਸੌ ਸੱਤਰ ਕਿਲੋਗ੍ਰਾਮ ਕੋਕੇਨ ਕੈਨੇਡਾ ਨੂੰ ਸਮਗਲ ਹੋ ਰਹੀ ਸੀ। ਅਮਰੀਕਾ ਦੇ ਬਾਰਡਰ ਜਿਹੜੇ ਆਫੀਸਰ ਨੇ ਉਹਨਾਂ ਨੇ ਫੜ ਲਈ ਆ। ਇਹਦੇ ਬਾਰੇ ਹੋਰ ਡਿਟੇਲ ਅਜੇ ਨਹੀਂ ਮੀਡੀਆ 'ਚ ਆਈ। ਅਜੇ ਹਾਲ ਦੀ ਘੜੀ ਇੰਨੀ ਖਬਰ ਹੈ ਕਿ ਅਮਰੀਕਾ ਰਾਹੀਂ ਕੈਨੇਡਾ ਨੂੰ ਚਾਰ ਸੌ ਸੱਤਰ ਕਿਲੋਗ੍ਰਾਮ ਟਰੱਕ ਰਾਹੀਂ ਕੋਕੇਨ ਜਿਹੜੀ ਆ ਟਰਾਂਸਪੋਰਟ ਹੋਣ ਲੱਗੀ ਸੀਗੀ, ਉਹਨੂੰ ਅਮਰੀਕਾ ਵਾਲਿਆਂ ਨੇ ਫੜ ਲਿਆ। ਉਧਰ ਮੈਨੀਟੋਬਾ ਸਟੇਟ ਦੇ ਵਿੱਚ ਉੱਥੋਂ ਦੀ ਲੋਕਲ ਪੁਲਿਸ ਨੇ ਇੱਕ ਆਪਰੇਸ਼ਨ ਬਲੈਕ ਐਂਡ ਡਰੈਗਨ ਦੇ ਤਹਿਤ ਇੱਕ ਵੱਡਾ ਜਿਹੜਾ ਉਹਨਾਂ ਦਾ ਐਨਫੋਰਸਮੈਂਟ ਯੂਨਿਟ ਆ, ਉਹਨੇ ਇੱਕ ਵੱਡਾ ਡਰੱਗ ਡਰੱਗ ਜਿਹੜਾ ਰੈਕਟ ਆ ਉਹ ਉਸ ਨੂੰ ਫੜ ਲਿਆ। ਉਹਦੇ ਵਿੱਚ ਕਾਫੀ ਵੱਡੇ ਪੱਧਰ ਤੇ ਲੋਕ ਫੜੇ ਗਏ ਨੇ। ਮੋਸਟ ਆਫ ਦੈਮ ਜਿਹੜੇ ਨੇ ਉਹ ਤੁਹਾਡੀ ਆਪਣੀ ਕਮਿਊਨਿਟੀ ਦੇ ਨੇ। ਇਹਦੇ ਵਿੱਚ ਨੀਲਮ ਗਰੇਵਾਲ ਤਰਵੰਜਾ ਸਾਲ, ਮਨਪ੍ਰੀਤ ਪੰਧੇਰ ਅਠੱਤੀ, ਰਣਜੋਤ ਛੱਤੀ, ਦਲਬੀਰ ਤੂਰ ਵੀ ਛੱਤੀ ਸਾਲ ਉਮਰ ਆ, ਸੰਦੀਪ ਸਿੰਘ ਬਤਾਲੀ, ਸੁਖਰਾਜ ਬਰਾੜ ਪੰਤਾਲੀ, ਜਗਵਿੰਦਰ ਬਰਾੜ ਪੰਤਾਲੀ, ਪਰਮਪ੍ਰੀਤ ਬਰਾੜ ਉੱਨੀ, ਸੁਖਦੀਪ ਧਾਲੀਵਾਲ ਤੇਤੀ, ਕੁਲਵਿੰਦਰ ਬਰਾੜ ਚਾਲੀ, ਕੁਲਜੀਤ ਸਿੱਧੂ, ਜਸਪ੍ਰੀਤ ਦੋਵੇਂ ਸਤਾਈ ਸਾਲ ਉਮਰ ਆ ਤੇ ਬਲਵਿੰਦਰ ਗਰੇਵਾਲ ਇਹਨਾਂ ਦੀ ਉਮਰ ਉਣੰਜਾ ਸਾਲ ਆ। ਇਹ ਲੋਕ ਜਿਹੜੇ ਫੜੇ ਗਏ ਨੇ ਇਹ ਸਾਰੇ ਉੱਥੋਂ ਦੇ ਵਿੱਚ ਡਰੱਗ ਦਾ ਧੰਦਾ ਜਿਹੜਾ ਚਲਾਉਂਦੇ ਸੀਗੇ। ਇਹ ਇਸ ਬਾਰੇ ਅਪਡੇਟ ਹੋਰ ਹੋਈ ਤੇ ਤੁਹਾਡੇ ਨਾਲ ਆਪਾਂ ਸਾਂਝੀ ਜਿਹੜੀ ਆ ਉਹ ਕਰ ਦੇਵਾਂਗੇ ਜੀ। ਇਸ ਤੋਂ ਇਲਾਵਾ ਗੱਲਬਾਤ ਕਰਦੇ ਹਾਂ, ਗੱਲ ਸਾਹਮਣੇ ਆਈ ਹੈ ਕਿ ਜਿਹੜੀ ਮਿਸਿੰਗ ਮਨੀ ਸੀਗੀ ਆਈ ਪ੍ਰੋ ਰਿਐਲਟੀ ਜਿਹੜੀ ਜੀ ਟੀ ਏ ਦੇ ਵਿੱਚ ਰਨ ਕਰਦੀ ਸੀਗੀ, ਲਗਭਗ ਉਹਨਾਂ ਦੀਆਂ ਚੌਵੀ ਬ੍ਰਾਂਚਸ ਸੀਗੀਆਂ, ਮਿਲੀਅਨਸ ਡਾਲਰ ਜਿਹੜਾ ਟਰਸਟ ਅਕਾਊਂਟ ਦਾ ਪੈਸਾ ਸੀ ਖੁਰਦ-ਬੁਰਦ ਹੋ ਗਿਆ। ਉਸ ਨੂੰ ਬਾਅਦ 'ਚ ਠੰਡੇ ਬਸਤੇ ਦੀ ਪਾਉਣ ਦੀ ਗੱਲ ਕੀਤੀ। ਰੀਕੋ ਦਾ ਇੱਕ ਸੀਨੀਅਰ ਅਫਸਰ ਸੀ ਜਿਹੜਾ ਜਿਸ ਨੇ ਇਸ ਨੂੰ ਖੁਰਦ-ਬੁਰਦ ਕੀਤਾ, ਬਾਅਦ ਚੋਂ ਰਿਜ਼ਾਈਨ ਵੀ ਕਰ ਗਿਆ। ਡਗ ਫੋਰਡ ਸਰਕਾਰ ਨੇ ਕਿਹਾ ਕਿ ਅਸੀਂ ਰੀਕੋ ਨੂੰ ਜਿਹੜਾ Real Estate Council of Ontario ਆ ਉਸ ਨੂੰ ਟੇਕ ਓਵਰ ਕਰਾਂਗੇ। ਹਾਲ ਦੀ ਘੜੀ ਫੋਰਡ ਸਰਕਾਰ ਇਸ ਮਾਮਲੇ 'ਚ ਆਪੇ, ਪਰ ਇਹਦੇ ਵਿੱਚ ਇੱਕ ਵੱਡੀ ਅਪਡੇਟ ਜਿਹੜੀ ਆ ਸਾਹਮਣੇ ਆਈ ਆ। ਖਬਰਾਂ ਇਸ ਮਾਮਲੇ 'ਚ ਆ ਰਹੀਆਂ ਨੇ ਕਿ ਜਿਹੜਾ ਫਾਰਮਰ ਮੈਨੇਜਰ ਆ ਉਸ ਨੇ ਜਿਹੜੀ ਰੈਗੂਲਰ ਅਥਾਰਟੀ ਆ ਉਸ ਨੂੰ ਇਸ ਮਾਮਲੇ 'ਚ ਆਪਣਾ ਬਿਆਨ ਦਰਜ ਕੀਤਾ ਹੈ। ਸਾਢੇ ਦਸ ਮਿਲੀਅਨ ਪੈਸਾ ਜਿਹੜਾ ਟਰਸਟ ਅਕਾਊਂਟ ਦਾ ਡਿਸਅਪੀਅਰ ਹੋਇਆ ਸੀ ਉਹਦੇ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਜਿਹੜਾ ਇਸ ਦੀ ਕੰਪਨੀ ਦਾ ਜਿਹੜਾ ਕੋ ਫਾਊਂਡਰ ਆ, ਜਾਣੀ ਕਿ ਭਾਈਵਾਲ ਆ, ਉਸ ਦੀ ਵਾਈਫ ਦਾ ਜਿਹੜਾ ਘਰ ਆ ਵਾਟਰ ਫਰੰਟ ਦੇ ਉੱਪਰ ਐਡਰੈਸ ਵੀ ਲਿਖਿਆ ਹੋਇਆ। ਉਸ ਨੇ Ontario Superior Court of Justice ਦੇ ਵਿੱਚ ਆਪਣਾ ਬਿਆਨ ਦਰਜ ਕਰਦਿਆਂ ਹੋਇਆਂ ਕਿਹਾ ਹੈ, ਉਹਦਾ ਨਾਂ ਹੈਗਾ ਫਿਲਿਪ ਕੋਸਵ, ਉਸ ਨੇ ਕਿਹਾ ਹੈ ਕਿ ਇਹ ਪੈਸਾ ਇਹਦੇ ਵਿੱਚੋਂ ਕਾਫੀ ਹਿੱਸਾ ਪੈਸਾ ਜਿਹੜਾ ਹੈ ਕੋ ਫਾਊਂਡਰ ਦੀ ਵਾਈਫ ਦਾ ਘਰ ਦੀ ਰੈਨੋਵੇਸ਼ਨ ਤੇ ਵੀ ਲੱਗਾ ਹੈ। ਇਸ ਦੀਆਂ ਪਰਤਾਂ ਹੋਰ ਖੁੱਲਣੀਆਂ ਸ਼ੁਰੂ ਹੋ ਗਈਆਂ। ਕਾਫੀ ਵੱਡੀ ਡਿਟੇਲ ਆ, ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ।
ਉਧਰ ਆਪੋਜੀਸ਼ਨ ਲੀਡਰ ਪੀਅਰ ਪੋਲੀਵਰ ਸਾਹਿਬ ਦਾ ਇੱਕ ਬਿਆਨ। ਪੀਅਰ ਪੋਲੀਵਰ ਸਾਹਿਬ ਕਹਿੰਦੇ ਨੇ ਕਿ Temporary Foreign Workers Program is stealing jobs from Canadians। ਇਹਦੇ ਬਾਰੇ ਫੈਕਟ ਚੈੱਕ ਵੀ ਆਇਆ, ਕਾਫੀ ਹੋਰ ਵਾਲੀ ਡਿਟੇਲ ਵੀ ਆਈ ਆ ਤੇ ਉਹਨਾਂ ਨੇ ਮੀਡੀਆ 'ਚ ਇਸ ਗੱਲ ਦਾ ਬਾਰ-ਬਾਰ ਦਾਅਵਾ ਕਰਿਆ ਕਿ ਇਸ ਪ੍ਰੋਗਰਾਮ ਨੂੰ ਟੋਟਲ ਤੌਰ ਤੇ, ਇਹ ਕੰਟਰੋਵਰਸ਼ੀਅਲ ਪ੍ਰੋਗਰਾਮ ਹੈ, ਇਸ ਨੂੰ ਬਿਲਕੁਲ ਖਤਮ ਕਰਨਾ ਚਾਹੀਦਾ, ਇਸ ਨੂੰ ਸਕ੍ਰੈਪ ਕਰ ਦੇਣਾ ਚਾਹੀਦਾ। ਇਹ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਜਿਹੜਾ ਹੈ, ਉਹ ਸਾਡੇ ਕੈਨੇਡੀਅਨਸ, ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ, ਉਸ ਨੂੰ ਖੋਹ ਰਿਹਾ ਹੈ। ਬੱਚੇ ਸਾਡੇ ਡਿਸਅਪੁਆਇੰਟ ਹੋ ਰਹੇ, ਉਹਨਾਂ ਨੂੰ ਜੌਬ ਨਹੀਂ ਮਿਲ ਰਹੀਆਂ ਤੇ ਉਹਨਾਂ ਦੀਆਂ ਜੌਬਸ ਖੋਹ ਕੇ ਜਿਹੜੀਆਂ ਇਹ ਟੈਂਪਰੇਰੀ ਫੋਰਨ ਵਰਕਰਸ ਨੂੰ ਦਿੱਤੀਆਂ ਜਾ ਰਹੀਆਂ ਨੇ। ਇਸ ਪ੍ਰੋਗਰਾਮ ਨੂੰ ਬੰਦ ਕਰਨ ਦੀ ਬਾਰ-ਬਾਰ ਮੰਗ ਕਰ ਰਹੇ ਨੇ। ਇਹਦੇ ਬਾਰੇ ਅਪਡੇਟ ਹੋਰ ਹੋਏਗੀ, ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਇੰਟਰਨੈਸ਼ਨਲ ਖਬਰਾਂ ਕਾਫੀ ਵੱਡੀਆਂ ਨੇ ਜਿਹਨਾਂ ਤੇ ਅਸੀਂ ਤੁਹਾਨੂੰ ਅਪਡੇਟ ਦੇਣੀ ਆ। ਨੌ ਸੌ ਪੰਜ ਛੇ ਸੌ ਇੱਕ ਤੇਰਾਂ ਸੌ ਪੰਜਾਹ ਸਾਡੇ ਸਟੂਡੀਓ ਦੇ ਨੰਬਰ ਨੇ, ਇੱਕ ਦੋ ਸੱਜਣ ਸਾਡੇ ਨੇ, ਉਹਨਾਂ ਨੂੰ ਏਅਰ ਤੇ ਪਾਉਣਾ। ਜੇ ਤੁਸੀਂ ਕਿਸੇ ਨੇ ਕਾਲ ਕਰਨੀ ਹੋਵੇ ਤੇ ਮੇਰੇ ਸੈਕੰਡ ਬ੍ਰੇਕ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਕਰਨਾ ਚਾਹੋ ਤਾਂ ਨੌ ਸੌ ਪੰਜ ਛੇ ਸੌ।